ਬੀਤੀ ਰਾਤ ਗੁਰਦਾਸਪੁਰ ਸ਼ਹਿਰ ਦੇ ਵਿੱਚ ਦਿਖੀ ਚੋਰਾਂ ਦੀ ਦਹਿਸ਼ਤ ਦੋ ਸੁਨਾਰੇ ਦੀਆਂ ਦੁਕਾਨਾਂ ਅਤੇ ਇੱਕ ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦਾ سلسلہ ਲਗਾਤਾਰ جاری ਹੈ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਹਨ ਕਿ ਬੀਤੀ ਰਾਤ ਨੂੰ ਚੋਰਾਂ ਨੇ ਥਾਣਾ ਸਦਰ ਤੋਂ ਕੁਝ ਹੀ ਦੂਰਿਤ ਸਥਿਤ ਇੱਕ ਮੈਡੀਕਲ ਸਟੋਰ ਅਤੇ ਸੁਨਾਰੇ ਦੀ ਦੁਕਾਨ ਤੇ ਤਾਲੇ ਤੋੜ ਕੇ ਨਗਦੇ ਤੇ ਗਹਿਣੇ ਲੈ ਕੇ ਫਰਾਰ ਹੋ ਗਿਆ ਨਾ ਇਸੇ ਤਰ੍ਹਾਂ ਪਿੰਡ ਆਲੇ ਚੱਕ ਵਿੱਚ ਵੀ ਚੋਰਾਂ ਨੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਿੱਥੇ ਦੇਰ ਰਾਤ ਤਾਲੇ ਤੋੜ ਕੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਨਾ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਵਾਲੇ ਤਿੰਨ ਦੋਸਤ ਚੋਰ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਏ ਹਨ ਆਓ ਤੁਹਾਨੂੰ ਦਿਖਾਉਂਦੇ ਹਾਂ ਸੀਸੀਟੀਵੀ ਵੀਡੀਓ ਤੇ ਨੋਗ ਹੋਏ ਦੀ ਗੱਲ ਆ ਜਦੋਂ ਮੈਂ ਦੁਕਾਨ ਕੋਲ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਹੀ ਕੋਈ 60000 ਰੁਪਇਆ ਜਿਹੜਾ ਕੈਸ਼ ਮੈਂ ਰੱਖਿਆ ਹੀ ਪਈ ਇਹਨਾਂ ਮੁੜਿਆਂ ਨੇ ਪੇਮੈਂਟ ਅੱਜ ਕਰਨੀ ਸੀ ਮੈਂ ਜਾਣਾ ਹੀ ਕਿਤੇ ਤੇ ਮੈਂ ਘਰ ਚੱਲ ਗਿਆ ਮੈਂ 11:00 ਵਜੇ ਤੱਕ ਕੈਮਰੇ ਉਦਾ ਚੈੱਕ ਕੀਤੇ ਆਪਣੇ ਰੋਟੀ ਜੜੀ ਖਾ ਕੇ ਉਦੋਂ ਬਿਲਕੁਲ ਸਹੀ ਤੇ ਸਵੇਰੇ ਕੋਈ ਸੈਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਹੀ ਤੇ ਆ ਟਫਨ ਪੱਜਾ ਵਾ ਉਹ ਫਿਰ ਮੇਰੇ ਘਰ ਗਏ ਠਾਲ ਕੇ ਲਿਆਂਦਾ ਮੈਨੂੰ ਮੈਂ ਵੇਖਿਆ ਆ ਕੇ ਸ਼ਟਰ ਵੀ ਚੁੱਕਿਆ ਹੀ ਤਾਂ ਜਿਹੜੇ ਲੋਕ ਹੀ ਸਾਡੇ ਦੇ ਲੋਕ ਦੋਨੇ ਭੰਤੇ ਹੀ ਉਹਨਾਂ ਨੇ ਸ਼ਟਰ ਬੜੀ ਵੱਜਤ ਤੇ ਕੀਨ ਤਫਨ ਖੋਲਿਆ ਨਾ ਖੁੱਲਾ ਨਹੀਂ ਆ ਤਫਨ ਤੋੜਿਆ ਵਾ ਤਫਨ ਤੋੜ ਕੇ ਅੰਦਰ ਆਇਆ ਨਾਲੇ ਉਹਨਾਂ ਨੇ ਪਹਿਲਾਂ ਡੀਵੀਆਲ ਚੁੱਕਿਆ ਡੀਵੀਆਲ ਦੀਆਂ ਸਾਰੀਆਂ ਤਾਰਾਂ ਤੂੜਾਂ ਲਾ ਕੇ ਤੇ ਡੀਵੀਆਲ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ ਗੱਲੇ ਦੇ ਲੋਗ-ਲੁਗ ਤੋੜ ਕੇ ਤੇ 60000 ਰੁਪਏ ਉਹ ਲੈ ਗਏ ਥਾਣਾ ਕਿ ਨਹੀਂ ਦੂਰ ਹੈ ਸਾਡੇ ਵਿੱਚ ਥਾਣਾ ਲੱਗਈ ਆ ਅੱਧਾ ਕਿਲੋਮੀਟਰ ਹੀ ਆ ਜਿਆਦਾ ਗਰਾਊਂਡ ਦੇ ਨਾਲ ਹੀ ਹੈ ਥਾਣਾ ਲੱਗਦਾ ਚੋਰ ਇਹਨੇ ਮਰਤੇਜ ਹੋ ਚੁੱਕੇ ਮੈਂ ਥਾਣੇ ਦੀ ਪ੍ਰਵਾਹ ਨਹੀਂ ਕਰਦੇ ਹਾਂ ਹਾਂਜੀ ਚਲੋ ਐਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਨੇ ਆ ਵੀ ਮੁਲਾਜ਼ਮ ਜੇਰੇ ਆ ਉਹ ਮਤਲਬ ਜੇ ਸਾਡੇ ਹੁਣ ਬਾਕੀ ਮੈਂ ਜਿਹੜੀਆਂ ਦੁਕਾਨਾਂ ਨਾਲ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੇ ਵੀ ਹੈਲਪ ਦੀ ਇਹੋ ਲੋੜ ਹੈ ਹਲਪ ਇਹਨਾਂ ਕੋਈ ਹੋਵੇ ਮੰਗਨੇ ਆ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਹਦਾ ਨੁਕਸਾਨ ਨਾ ਹੋਵੇ ਤੇ ਮੁਲਾਜ਼ਮਾਂ ਨੇ ਗਰੀ ਹੋਈ ਆ ਵੀ ਚਲੋ ਇਹ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ ਇਹ ਏਰੀਆ ਕਿਹੜਾ ਹੈਗਾ ਜਿਹੜਾ ਇਹ ਹਰਦੋਸਾਂ ਦੀ ਰੋਡ ਬਾਈਪਾਸ ਹੈ ਮੇਨ ਹਾਂਜੀ ਮੇਰਾ ਨਾਮ ਅਰਜਿੰਦਰ ਸਿੰਘ ਜੀ ਸਰਦਾਰ ਬਲਦੇਵ ਸਿੰਘ ਸਿੱਧੂ ਮੈਡੀਕਲ ਸਟੋਰ ਕਿੰਨੇ ਵਜੇ ਘਟਣ ਲੱਗਦੀ ਇਹ ਸਵੇਰੇ 3 ਵਜੇ ਦੀ ਲੱਗਦੀ ਸਰ 2 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚੇ ਕਾਰਵਾਈ ਪਈ ਹੈ ਉਹ ਮਾਰਾ ਸਰਤ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6:00 ਸਵਾ 6 ਵਜੇ ਦਾ ਤੇ ਬੇਸਤਰਾਸ ਨਾਲ ਤੁਹਾਡੀ ਦੁਕਾਨ ਭੰਗ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਹਣ ਸਾਰਾ ਇੱਥੇ ਵਿਖਰੇ ਦਾ ਸੀਗਾ ਤੇਰੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀ ਹੈਗੀ ਮਤਲਬ ਵੱਡੇ ਅੰਦਰ ਸਾਲਾ 12 ਵਾਂ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਜਿਉਂ ਉਹਨਾਂ ਨੇ ਸੱਬਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚਕਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ ਛੂਛ ਨਹੀਂ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਹੁੰਦਾ ਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਜਾਂਦੀ ਤਾਂ ਸਾਰੇ ਕੱਢ ਲਿਆ ਘੈਣੇ ਦਾ ਸਮਾਨ ਸੀਗਾ ਡੱਬੇ ਡੁੱਬੇ ਖਾਲੀ ਕਰ ਗਏ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਘੈਣੇ ਦਾ ਤੇ ਨਗਦ ਪੈਸੇ ਹੀ ਇੱਥੇ ਗੱਲੇ ਚ ਰੱਖੇ ਦੇ ਉਹ ਹੀ ਲੱਗੇ 50000 ਰੁਪਏ ਇੱਕ ਹੀ ਗਾ ਤੇ 8000 ਰੁਪਏ ਇੱਕ ਹੀ 58000 ਹਾਂਜੀ ਪਰ ਘੈਣੇ ਕਿੰਨੇ ਦਾ ਨੁਕਸਾਨ ਹੈ ਘੈਣੇ ਦਾ ਨੁਕਸਾਨ ਘਟੋ ਘਟ ਸਾਲ 1.5 ਤੋਂ 2 ਲੱਖ ਰੁਪਏ ਦਾ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੈਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ ਉਹ ਬਚ ਗਈ ਹੈ ਇੱਕ ਵਾਲੀ ਦਾ ਜੋੜਾ ਵਜਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈ ਗਏ ਵਿੱਚੋਂ ਕੱਢ ਗਏ ਕੈਮਰੇ ਤੋਂ ਵੀ ਲੱਗੇ ਕੈਮਰਾ ਲੱਗੇ ਦਾ ਕੈਮਰਾ ਹੀ ਫਟ ਕੇ ਲੱਗੇ ਫਟ ਕੇ ਲੱਗ ਗਿਆ ਹਾਂਜੀ ਤੇ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਮੁੰਡੇ ਕੋਲ ਕਢਾਣਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਬੜਾ ਰੱਖੀ ਹਾਂਜੀ ਹਾਂਜੀ ਆਇਆ ਹੀ ਸਾਰਾ ਕਹਿੰਦੇ ਆਇਆ ਉਹ ਦੋ ਮਿੰਟਾਂ ਨੇ ਮੈਂ ਜਾਂਦਾ ਜਿਹੜੇ 골ਡੀ ਜਵੈਲਰ ਦੇ ਦੁਕਾਨ ਚੋੜੀ ਨਹੀਂ ਅਰ ਦਸ਼ਨੀਆਂ ਰੋਡ ਪ੍ਰੇਮ ਸੇ ਜਿਆਦਾ ਗਏ ਏਜੰਸੀ ਲਾ ਕੇ ਦੁਕਾਨ ਆ ਕੀ ਗੱਲ ਹੋਈ ਗੱਲ ਕੀ ਹੋਈ ਸਵੇਰੇ ਜਦੋਂ ਆਏ ਮੈਨੂੰ ਗਵੰਡੀਆਂ ਨੇ ਫੋਨ ਕੀਤਾ ਕਿ ਸਵੇਰੇ ਆ ਕੇ ਤੂੰ ਸੁੱਤੇ ਆ ਗਿਆ ਦੁਕਾਨ ਤੇ ਉਹ ਆ ਕੇ ਵੇਖਿਆ ਤੇ ਚੋਰਾਂ ਨੇ ਤਾਲੇ ਤੋੜੇ ਤੇ ਹੀ ਚੋਰਾਂ ਨੇ ਕਿੰਨੇ ਵਜੇ ਸਮਝੀ ਗੱਲ 3 ਵਜੇ ਕੇ 26 ਮਿੰਟ ਤੇ ਉਹਨਾਂ ਦੇ ਬਾਅਦ ਵਿੱਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ ਤੇ ਬਾਅਦ ਵਿੱਚ ਵੇਖਿਆ ਤਾਲੇ ਤੋੜੇ ਤੇ ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ ਬਾਅਦ ਚ ਗਵਾਂਡੀਆਂ ਨੂੰ ਪਤਾ ਲੱਗਿਆ ਉਹਨਾਂ ਨੇ ਆ ਕੇ ਸਭ ਕੁਝ ਇਹ ਦੱਸਿਆ ਵੀ ਇਦਾਂ ਗਵਾਂਡੀਆਂ ਤਾਂ ਮੇਰਾ ਤਾਲਾ ਤੋੜ ਕੇ ਗਵਾਂਡੀਆਂ ਦੇ ਲੋਕ ਦੇ ਵਿੱਚ ਵਸਾ ਗਏ ਆ ਵੀ ਬੰਦੇ ਬਾਹਰ ਤਾਂ ਨਿਕਲ ਸਕਾ ਅੱਛਾ ਹਾਂਜੀ ਕਿੰਨਾ ਸਮਾਨ ਜਿਹੜਾ ਚੋਰੀ ਗਿਆ ਸਮਾਨ 400 ਗ੍ਰਾਮ ਜਾਂਦੀ ਤੇ 45000 ਰੁਪਇਆ ਕੈਸ਼ ਸੀ ਉਹ ਸਾਰਾ ਚੁੱਕ ਕੇ ਲੈ ਗਏ ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ ਤੇ ਇਹ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾ ਨੇ ਕੋਈ ਅਮਲੀ ਆ ਜਾਂ ਕੀ ਆ ਸਰਕਾਰ ਇਸ ਕੰਮ ਚ ਕੀ ਕਰਦੀ ਪਈ ਹੈ ਤਿੰਨ ਚੋਰ ਆ ਰਹੇ ਨੇ ਵੀਡੀਓ 'ਚ ਇਹ ਮੰਨ ਕਰਦੇ ਮੰਗ ਕੀ ਕਰਦੇ ਆ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਏ ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾ ਹੋ ਰਹੀਆਂ ਨੇ ਇਹ ਕਿਦਾਂ ਥੰਮਣਗੇ ਸਰਕਾਰ ਕਿਦਾਂ ਨਾਥ ਪਾਏਗੀ ਲੋਕਾਂ ਦਾ ਇਹਨਾਂ ਨੁਕਸਾਨ ਹੋਣ ਦੇ ਆ